ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 840 ਤੋਂ ਲੈ ਕੇ 842 ਤੱਕ ਸਵੈਮਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਦੁਆਦਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ। ਬਰਤੀ ਬਰਤ ਰਹੇ ਨਿਹਕਾਮ, ਅਜਪਾ ਜਾਪ ਜਪੈ ਮੁਖ ਨਾਮ। ਤੀਨ ਭਵਨ ਮਹਿ ਏਕੋ ਜਾਣੈ, ਸਭ ਸੁਚ ਸੰਜਮ ਸਾਚ ਪਛਾਣੈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਇਹ ਥਿੱਤਾਂ ਹੁੰਦੀਆਂ ਨੇ ਨਾ, ਫਿਰ ਦੁਆਦਸੀ ਵੀ ਹੁੰਦੀ ਆ। ਕਹਿੰਦੇ ਕਈ ਲੋਕ ਜਿਹੜੇ ਵਹਿਮਾਂ ਭਰਮਾਂ 'ਚ ਨੇ, ਉਹ ਦੁਆਦਸੀ ਨੂੰ ਸਮਝਦੇ ਨੇ ਵੀ ਦਇਆ ਕਰਨੀ, ਦਾਨ ਕਰਨਾ, ਵੀ ਇਹ ਦੁਆਦਸੀ ਵਾਲੇ ਦਿਨ ਹੀ ਕਰਨਾ। ਪਰ ਉਹ ਕਹਿੰਦੇ ਅਸਲ ਦੇ ਵਿੱਚ ਉਹ ਜੀਵ ਜਿਹੜਾ ਆਪਣੇ ਮਨ ਨੂੰ ਬਾਹਰ ਜਾਣ ਤੋਂ, ਭਟਕਣ ਤੋਂ ਰੋਕਦਾ ਹੈ, ਆਪਣੇ ਅੰਦਰ ਦੀਆਂ ਜਿਹੜੀਆਂ ਆਸਾਂ ਨੇ ਉਹਨਾਂ ਤੋਂ ਛੁਟਕਾਰਾ ਪਾ ਲੈਂਦਾ ਹੈ, ਪਰਮੇਸ਼ਰ ਦਾ ਨਾਮ ਜਪਦਾ ਹੈ, ਉਸ ਪਰਮੇਸ਼ਰ ਨੂੰ ਤਿੰਨਾਂ ਭਵਨਾਂ ਵਿੱਚ ਸਮਾਇਆ ਹੋਇਆ ਮਹਿਸੂਸ ਕਰਦਾ ਹੈ, ਦੇਖ ਸਕਦਾ ਹੈ। ਇਹ ਕਹਿੰਦੇ ਹੈ ਸਭ ਜਿਹੜੀ ਹੈਗੀ ਆ ਪਰਮਾਤਮਾ ਦਾ ਨਾਮ ਜਪਣਾ, ਚੰਗੇ ਆਪਣੇ ਜੀਵਨ ਨੂੰ ਪਵਿੱਤਰ ਬਣਾ ਕੇ ਰੱਖਣਾ, ਤੇ ਫਿਰ ਉਹ ਜੀਵ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਬਣਾ ਲੈਂਦਾ ਹੈ। ਇਹ ਹੈ ਕਿ ਅਸਲ ਦੇ ਵਿੱਚ ਵੀ ਦੁਆਦਸੀ ਨੂੰ ਇਹ ਤੁਸੀਂ ਕਰੋ। ਹਰ ਇੱਕ ਥਿੱਤ ਨੂੰ ਉਹ ਕਹਿੰਦੇ ਨੇ ਵੀ ਤੁਸੀਂ ਉਸ ਪਰਮੇਸ਼ਰ ਦਾ ਨਾਮ ਜਪੋ, ਗੁਰੂ ਦੀ ਦੱਸੀ ਹੋਈ ਕਾਰ ਕਰੋ, ਨਾ ਕਿ ਤੁਸੀਂ ਇਹਨਾਂ ਵਹਿਮਾਂ ਭਰਮਾਂ 'ਚ ਪਾਓ ਕਿ ਅੱਜ ਇਕਾਦਸ਼ੀ ਆ, ਅੱਜ ਦੁਆਦਸ਼ੀ ਆ, ਅੱਜ ਦਸਵੀਂ ਆ, ਅੱਜ ਇਹ ਕੰਮ ਕਰਨਾ, ਅੱਜ ਇਹ ਕੰਮ ਕਰਨਾ। ਇਹਨਾਂ ਚੋਂ ਕੱਢਣ ਦੇ ਲਈ ਸਾਨੂੰ ਉਹਨਾਂ ਨੇ ਇਹ ਜਿਹੜੀ ਬਾਣੀ ਆ ਥਿੱਤ ਲਿਖੀ ਆ ਵੀ ਹਰ ਇੱਕ ਥਿੱਤ ਉਹੀ ਚੰਗੀ ਆ ਜਿਸ ਦਿਨ ਆਪਾਂ ਉਹਦਾ ਨਾਮ ਜਪਦੇ ਹਾਂ, ਨਾ ਕਿ ਵਹਿਮਾਂ ਭਰਮਾਂ 'ਚ ਪੈ ਕੇ ਹੋਰ ਕਰਮ ਕਾਂਡ ਕਰਨੇ। ਵਾਹਿਗੁਰੂ ਜੀ। ਤੇਰਸ ਤਰਵਰ ਸਮੁੱਦ ਕਿਨਾਰੈ, ਅੰਮ੍ਰਿਤ ਮੂਲ ਸਿਖਰ ਲਿਵ ਤਾਰੈ। ਜਿਹੜਾ ਕਹਿੰਦੇ ਰੁੱਖ ਹੁੰਦਾ ਦਰਿਆ ਦੇ ਕਿਨਾਰੇ ਤੇ, ਉਹ ਮਤਲਬ ਸਥਾਈ ਨਹੀਂ ਹੁੰਦਾ। ਉਹਨੂੰ ਕਦੇ ਵੀ ਡਰ ਹੁੰਦਾ ਕਿ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਵਧਿਆ ਤੇ ਉਸ ਰੁੱਖ ਨੂੰ ਨਾਲ ਹੀ ਵਹਾ ਕੇ ਲੈ ਜਾਣਾ। ਇਸ ਤਰ੍ਹਾਂ ਹੀ ਕਹਿੰਦੇ ਮਨੁੱਖਾ ਜੀਵਨ ਆ, ਇਹਦੀ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਕਿਸੇ ਦਾ ਮਨੁੱਖਾ ਜੀਵਨ ਸਦਾ ਦੇ ਰਹਿਣ ਵਾਲਾ ਹੈ, ਇਹਦਾ ਕੋਈ ਭਰੋਸਾ ਨਹੀਂ ਕਿ ਕਦੋਂ ਖਤਮ ਹੋ ਜਾਣਾ ਹੈ। ਜਿਸ ਜੀਵ ਨੇ ਕਹਿੰਦੇ ਆਪਣੇ ਅੰਮ੍ਰਿਤ ਮੂਲ ਦੇ ਨਾਲ ਆਪਣੀਆਂ ਜੜ੍ਹਾਂ ਜੋੜੀ ਰੱਖੀਆਂ ਨੇ, ਉਹ ਪਰਮੇਸ਼ਰ ਦੇ ਵਿੱਚ ਲਿਵ ਲਾਈ ਰੱਖਦਾ ਹੈ ਤੇ ਇਸ ਤਰ੍ਹਾਂ ਇਸ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ।
ਡਰ ਡਰ ਮਰੈ ਨ ਬੂਡੈ ਕੋਏ, ਨਿਡਰ ਬੂਡ ਮਰੈ ਪਤ ਖੋਏ। ਕਹਿੰਦੇ ਜੋ ਜੀਵ ਪਰਮੇਸ਼ਰ ਦੇ ਡਰ ਅਦਬ ਨੂੰ ਆਪਣੇ ਅੰਦਰ ਰੱਖਦੇ ਨੇ, ਉਹਨਾਂ ਨੂੰ ਆਤਮਿਕ ਮੌਤ ਨਹੀਂ ਆਉਂਦੀ ਹੈਗੀ। ਪਰ ਜਿਹੜੇ ਪਰਮੇਸ਼ਰ ਦੇ ਡਰ ਨੂੰ ਛੱਡ ਦਿੰਦੇ ਨੇ, ਪਰਮੇਸ਼ਰ ਦਾ ਡਰ ਅਦਬ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ, ਉਹ ਆਪਣੀ ਪੱਤ ਗਵਾ ਦਿੰਦੇ ਨੇ, ਕਿਉਂਕਿ ਉਹ ਉਹਦਾ ਨਾਮ ਨਹੀਂ ਜਪਦੇ, ਉਹ ਡਰ ਅਦਬ 'ਚ ਨਹੀਂ ਰਹਿੰਦੇ। ਡਰ ਮਹਿ ਘਰ, ਘਰ ਮਹਿ ਡਰ ਜਾਣੈ। ਜੋ ਜੀਵ ਪਰਮੇਸ਼ਰ ਦੇ ਡਰ ਅਦਬ ਦੇ ਵਿੱਚ ਆਪਣੇ ਨਿੱਜ ਦੇ ਘਰ ਵਿੱਚ ਟਿਕਿਆ ਰਹਿੰਦਾ ਤੇ ਉਸ ਪਰਮੇਸ਼ਰ ਦੇ ਡਰ ਅਦਬ ਨੂੰ ਜਾਣਦਾ ਹੈ, ਫਿਰ ਉਹਦੇ ਨਾਲ ਕੀ ਹੁੰਦਾ? ਤਖਤ ਨਿਵਾਸ ਸੱਚ ਮਨ ਪਾਣੈ। ਉਸ ਦੇ ਮਨ ਵਿੱਚ ਸੱਚਾ ਵਸ ਜਾਂਦਾ ਹੈ, ਉਹਨੂੰ ਪਰਮੇਸ਼ਰ ਦੇ ਤਖਤ ਨਿਵਾਸ ਦੇ ਵਿੱਚ ਜਗ੍ਹਾ ਮਿਲਦੀ ਆ। ਤਖਤ ਜਿਹੜਾ ਹੈਗਾ ਪਰਮੇਸ਼ਰ ਦਾ ਨਿਵਾਸ, ਉਹਨੂੰ ਜਗ੍ਹਾ ਮਿਲ ਜਾਂਦੀ ਆ। ਚੌਦਸ ਚੌਥੈ ਥਾਵੈ ਲਹਿ ਪਾਵੈ, ਰਾਜਸ ਤਾਮਸ ਸਤਕਾਲ ਸਮਾਵੈ। ਫਿਰ ਜਿਹੜੇ ਜੀਵ ਉਹਦਾ ਨਾਮ ਜਪਦੇ ਨੇ, ਉਹ ਜਿੱਦਾਂ ਜਿਹੜੀਆਂ ਤਿੰਨੇ ਮਾਇਆ ਦੇ ਗੁਣ ਨੇ, ਇਹਨਾਂ ਤੋਂ ਉੱਪਰ ਉੱਠ ਕੇ ਚੌਥਾ ਪਦ ਤੁਰੀਆ ਅਵਸਥਾ ਵਿੱਚ ਪਹੁੰਚ ਜਾਂਦੇ ਨੇ। ਸਸੀਅਰ ਕੈ ਕਰ ਸੂਰ ਸਮਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਫਿਰ ਉਹਨਾਂ ਦਾ ਜਿਹੜੇ ਮਨ ਦੀ ਸ਼ਾਂਤੀ ਆ, ਉਹਦੇ ਵਿੱਚ ਮਨ ਦੀ ਜਿਹੜੀ ਹੈਗੀ ਆ ਤਪਸ਼ ਹੈਗੀ ਆ, ਉਹ ਸਮਾ ਜਾਂਦੀ ਆ, ਮਨ ਸ਼ਾਂਤ ਹੋ ਜਾਂਦਾ ਪਰਮੇਸ਼ਰ ਦਾ ਨਾਮ ਜਪਣ ਵਾਲਿਆਂ ਦਾ। ਫਿਰ ਇਸ ਤਰ੍ਹਾਂ ਉਹ ਜੋਗ ਜੁਗਤ ਕੀ ਕੀਮਤ ਪਾਵੇ, ਇਸ ਤਰ੍ਹਾਂ ਫਿਰ ਪਰਮੇਸ਼ਰ ਨੂੰ ਪਾ ਲੈਣ ਦੀ ਜਿਹੜੀ ਕੀਮਤ ਆ, ਉਹਨਾਂ ਨੂੰ ਸਮਝ ਆਉਂਦੀ ਆ। ਚੌਦਸ ਭਵਨ ਪਾਤਾਲ ਸਮਾਏ, ਖੰਡ ਬ੍ਰਹਮੰਡ ਰਿਹਾ ਲਿਵ ਲਾਏ। ਉਹ ਪਰਮੇਸ਼ਰ ਜਿਹੜਾ 14 ਭਵਨਾਂ ਦੇ ਵਿੱਚ, ਪਾਤਾਲਾਂ ਵਿੱਚ, ਖੰਡਾਂ ਬ੍ਰਹਿਮੰਡਾਂ ਦੇ ਵਿੱਚ ਹਰ ਇੱਕ ਜਗ੍ਹਾ 'ਤੇ ਸਮਾਇਆ ਹੋਇਆ, ਉਸ ਬਾਰੇ ਜੀਵ ਨੂੰ ਫੇਰ ਹੀ ਪਤਾ ਲੱਗਦਾ ਜਦੋਂ ਜੀਵ ਉਹਦਾ ਨਾਮ ਜਪਦੇ ਨੇ। ਅਮਾਵਸਿਆ ਚੰਦ ਗੁਪਤ ਗੈਣਾਰ, ਅਮਾਵਸਿਆ ਚੰਦ ਗੁਪਤ ਗੈਣਾਰ, ਬੂਝੋ ਗਿਆਨੀ ਸ਼ਬਦ ਵਿਚਾਰ। ਸਸੀਅਰ ਗਗਨ ਜੋਤ ਤਿਹ ਲੋਈ, ਕਰ ਕਰ ਵੇਖੈ ਕਰਤਾ ਸੋਈ। ਗੁਰ ਤੇ ਦੀਸੈ ਸੋ ਤਿਸ ਹੀ ਮਾਹੇ, ਮਨਮੁਖ ਭੂਲੇ ਆਵੈ ਜਾਹੇ।
ਜਿਸ ਤਰ੍ਹਾਂ ਕਹਿੰਦੇ ਮੱਸਿਆ ਵਾਲੇ ਦਿਨ ਚੰਦਰਮਾ ਆਕਾਸ਼ ਵਿੱਚ ਗੁਪਤ ਹੈ, ਇਸ ਤਰ੍ਹਾਂ ਹੀ ਪਰਮੇਸ਼ਰ ਹਰ ਇੱਕ ਘਟ ਦੇ ਵਿੱਚ ਗੁਪਤ ਵਰਤ ਰਿਹਾ ਹੈ। ਕਹਿੰਦੇ ਬੂਝੋ ਗਿਆਨੀ ਸ਼ਬਦ ਵਿਚਾਰ। ਜਦੋਂ ਕਹਿੰਦੇ ਗੁਰੂ ਦੇ ਰਾਹੀਂ ਸ਼ਬਦ ਦੀ ਵਿਚਾਰ ਹੁੰਦੀ ਆ, ਫਿਰ ਜੀਵ ਗਿਆਨਵਾਨ ਹੋ ਜਾਂਦਾ, ਫਿਰ ਕਹਿੰਦੇ ਉਹ ਬੁੱਝ ਸਕਦਾ ਇਹ ਅਸਲੀਅਤ ਨੂੰ। ਸਸੀਅਰ ਗਗਨ ਜੋਤ ਤਿਹ ਲੋਏ। ਜਿਸ ਤਰ੍ਹਾਂ ਕਹਿੰਦੇ ਚੰਦਰਮਾ ਦਾ ਚਾਨਣ ਸਾਰੇ ਆਕਾਸ਼ ਵਿੱਚ ਹੁੰਦਾ, ਇਸ ਤਰ੍ਹਾਂ ਹੀ ਪਰਮੇਸ਼ਰ ਦੀ ਜੋਤ ਤਿੰਨਾਂ ਲੋਕਾਂ ਦੇ ਵਿੱਚ ਸਮਾਈ ਹੋਈ ਆ। ਉਹ ਪਰਮੇਸ਼ਰ ਆਪ ਹੀ ਸਭ ਕੁਝ ਕਰਕੇ ਸਭ ਦੀ ਸੰਭਾਲ ਆਪ ਕਰ ਰਿਹਾ ਹੈ। ਜਦੋਂ ਕਹਿੰਦੇ ਗੁਰ ਤੇ ਦੀਸੈ ਸੋ ਤਿਸ ਹੀ ਮਾਹੇ, ਜਿਸ ਜੀਵ ਨੂੰ ਗੁਰੂ ਰਾਹੀਂ ਪਰਮੇਸ਼ਰ ਦੇ ਦਰਸ਼ਨ ਹੋ ਗਏ, ਉਹ ਪਰਮੇਸ਼ਰ ਵਿੱਚ ਹੀ ਸਮਾ ਜਾਂਦੇ ਨੇ। ਪਰ ਜਿਹੜੇ ਮਨ ਤੇ ਪਿੱਛੇ ਚੱਲਣ ਵਾਲੇ ਜੀਵ ਨੇ, ਉਹ ਜਨਮ ਮਰਨ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਘਰ ਦਰ ਥਾਪ ਥਿਰ ਥਾਨ ਸੁਹਾਵੈ, ਆਪ ਪਛਾਣੇ ਜਾ ਸਤਿਗੁਰ ਪਾਵੈ। ਜਿਸ ਜੀਵ ਨੇ ਕਹਿੰਦੇ ਆਪਣਾ ਸਥਾਨ ਨਿੱਜ ਦੇ ਘਰ ਵਿੱਚ ਲੱਭ ਲਿਆ, ਉਹਦਾ ਜੀਵਨ ਸੋਹਣਾ ਬਣ ਜਾਂਦਾ, ਉਹ ਨਿੱਜ ਦੇ ਘਰ ਵਿੱਚ ਟਿਕਿਆ ਹੋਇਆ ਸੋਹਣਾ ਆਤਮਿਕ ਜੀਵਨ ਵਾਲਾ ਬਣ ਜਾਂਦਾ। ਜਿਸ ਜੀਵ ਦਾ ਕਹਿੰਦੇ ਸਤਿਗੁਰ ਨਾਲ ਮਿਲਾਪ ਹੁੰਦਾ, ਉਹੀ ਆਪਣੇ ਅੰਤਰ ਆਤਮੇ ਨੂੰ ਪਛਾਣ ਸਕਦਾ। ਅੰਤਰ ਆਤਮੇ ਕੌਣ ਆ? ਪਰਮਾਤਮਾ। ਜਹ ਆਸਾ ਤਹ ਬਿਨਸ ਬਿਨਾਸਾ, ਫੂਟੇ ਖੱਪਰ ਦੁਬਿਧਾ ਮਨਸਾ। ਮਮਤਾ ਜਾਲ ਤੇ ਰਹੇ ਉਦਾਸਾ, ਪਰਨਵਤ ਨਾਨਕ ਹਮ ਤਾ ਕੇ ਦਾਸਾ। ਫਿਰ ਨਾਨਕ ਜੀ ਕਹਿੰਦੇ ਨੇ, ਮੈਂ ਕਹਿੰਦੇ ਉਹਨਾਂ ਜੀਵਾਂ ਦੇ ਦਾਸਾਂ ਦਾ ਦਾਸ ਹਾਂ ਜਿਨ੍ਹਾਂ ਦੇ ਅੰਦਰੋਂ ਆਸਾਂ ਖਤਮ ਹੋ ਜਾਂਦੀਆਂ ਨੇ, ਜਿਨ੍ਹਾਂ ਦੇ ਅੰਦਰੋਂ ਮੇਰ ਤੇਰ ਖਤਮ ਹੋ ਜਾਂਦੀ ਆ, ਦਵੈਤ ਖਤਮ ਹੋ ਜਾਂਦੀ ਆ, ਮਮਤਾ ਦਾ ਜਾਲ ਖਤਮ ਹੋ ਜਾਂਦਾ, ਸੰਸਾਰ ਤੋਂ ਨਿਰਲੇਪ ਹੋ ਜਾਂਦੇ ਨੇ। ਕਹਿੰਦੇ ਮੈਂ ਉਹਨਾਂ ਦੇ ਦਾਸਾਂ ਦਾ ਦਾਸ ਹਾਂ, ਕਿਉਂਕਿ ਉਹੀ ਨੇ ਜਿਨ੍ਹਾਂ ਨੇ ਪਰਮੇਸ਼ਰ ਨੂੰ ਅਨੁਭਵ ਕਰ ਲਿਆ, ਉਹਨਾਂ ਦੇ ਵਿੱਚ ਹੀ ਇਹ ਗੁਣ ਪੈਦਾ ਹੁੰਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਬਿਲਾਵਲ ਮਹੱਲਾ ਤੀਜਾ, ਵਾਰ 7, ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿਤ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੈ ਅਵਰ ਨ ਕੋਈ। ਓਤ ਪੋਤ ਜਗ ਰਿਹਾ ਪਰੋਈ, ਆਪੇ ਕਰਤਾ ਕਰੈ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੂਝੈ ਕੋਈ।
ਹਾਂਜੀ ਸੰਗਤ ਜੀ, ਜਿਸ ਤਰ੍ਹਾਂ ਪਿੱਛੇ ਬਾਣੀ ਸੀ ਥਿੱਤੀ ਥਿੱਤ, ਤੇ ਇਸ ਤਰ੍ਹਾਂ ਇਹ ਹੈਗੀ ਜਿਹੜੇ ਸੱਤ ਵਾਰ ਨੇ ਉਹਨਾਂ ਬਾਰੇ, ਜਿਹੜੇ ਆ ਸੋਮਵਾਰ ਮੰਗਲਵਾਰ ਇਹ ਜਿਹੜੇ ਦਿਨ ਨੇ ਉਹਨਾਂ ਬਾਰੇ ਤੀਸਰੇ ਪਾਤਸ਼ਾਹ ਜੀ ਦੀ ਬਾਣੀ ਹੈ। ਉਹ ਦੱਸ ਰਹੇ ਨੇ ਵਾਰ ਚਾਹੇ ਕੋਈ ਵੀ ਹੋਵੇ, ਜਿਵੇਂ ਲੋਕ ਵਹਿਮ ਭਰਮ ਕਰਦੇ ਨੇ ਕਿ ਐਸ ਆਹ ਵਾਰ ਆ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਉਹ ਸਮਝਾਉਂਦੇ ਨੇ ਕਿ ਵਾਰ ਚਾਹੇ ਕੋਈ ਵੀ ਹੋਵੇ, ਵਾਰ ਉਹੀ ਚੰਗਾ ਜਿਸ ਦਿਨ ਪਰਮੇਸ਼ਰ ਦਾ ਨਾਮ ਜਪਿਆ ਗਿਆ। ਕਹਿੰਦੇ ਉਹ ਪਰਮੇਸ਼ਰ ਆਪਣੇ ਵਰਗਾ ਉਹੀ ਹੈ, ਉਹਦੇ ਵਰਗਾ ਹੋਰ ਕੋਈ ਨਹੀਂ। ਉਹ ਆਪ ਹੀ ਇਸ ਸੰਸਾਰ ਵਿੱਚ ਸਰਵ ਵਿਆਪਕ ਹੈ, ਉਹਦੇ ਬਰਾਬਰ ਦਾ ਹੋਰ ਕੋਈ ਨਹੀਂ ਉਹਦੇ ਵਰਗਾ। ਸਾਰੇ ਜਗਤ ਦੇ ਵਿੱਚ ਉਹ ਤਾਣੇ ਪੇਟੇ ਵਾਂਗ ਹੈ, ਸਾਰੇ ਜਗਤ ਨੂੰ ਉਹਨੇ ਤਾਣੇ ਪੇਟੇ ਵਾਂਗ ਪਰੋਇਆ ਹੋਇਆ ਆਪਣੇ ਹੁਕਮ ਦੇ ਵਿੱਚ। ਜੋ ਕੁਛ ਉਹ ਕਰ ਰਿਹਾ ਸੰਸਾਰ ਵਿੱਚ ਉਹੀ ਹੁੰਦਾ। ਜਿਹੜੇ ਜੀਵ ਉਹਦਾ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ ਉਹ ਸਦਾ ਸੁੱਖ ਵਿੱਚ ਰਹਿੰਦੇ ਨੇ। ਪਰ ਇਸ ਗੱਲ ਨੂੰ ਕੋਈ ਵਿਰਲੇ ਸਮਝਦੇ ਨੇ ਜੋ ਗੁਰੂ ਦੇ ਸਨਮੁਖ ਹੁੰਦੇ ਨੇ, ਜੋ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ। ਹਿਰਦੈ ਜਪਨੀ ਜਪੋ ਗੁਣ ਤਾਸਾ, ਹਰ ਅਗਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਵੋ ਹੋਏ ਦਾਸਨ ਦਾਸਾ ਰਹਾਉ। ਕਹਿੰਦੇ ਉਸ ਪਰਮੇਸ਼ਰ ਦਾ ਜੋ ਗੁਣਾਂ ਦਾ ਖਜ਼ਾਨਾ ਹੈ, ਉਹਦਾ ਨਾਮ ਜਪਦੇ ਰਹਿਣਾ, ਇਹੀ ਮੇਰੇ ਲਈ ਮਾਲਾ ਹੈ। ਉਹ ਪਰਮੇਸ਼ਰ ਸਾਡੀ ਗਿਆਨ ਇੰਦਰੀਆਂ ਦੀ ਪਹੁੰਚ ਤੋਂ ਬਾਹਰ ਹੈ, ਸਾਡੀ ਗਿਆਨ ਇੰਦਰੀਆਂ ਸਾਨੂੰ ਉਹਦੇ ਤੱਕ ਨਹੀਂ ਪਹੁੰਚਾ ਸਕਦੀਆਂ। ਕਹਿੰਦੇ ਪਰਮੇਸ਼ਰ ਦੇ ਦਾਸਾਂ ਦੇ ਦਾਸਾਂ ਦੇ ਦਾਸ ਬਣ ਕੇ ਉਸ ਪਰਮੇਸ਼ਰ ਦਾ ਸਦਾ ਹੀ ਨਾਮ ਧਿਆਉਂਦੇ ਰਹੀਏ। ਸੋਮਵਾਰ ਸਚ ਰਿਹਾ ਸਮਾਏ, ਤਿਸ ਕੀ ਕੀਮਤ ਕਹੀ ਨ ਜਾਏ। ਆਖ ਆਖ ਰਹੇ ਸਭ ਲਿਵ ਲਾਏ, ਜਿਸ ਦੇਵੈ ਤਿਸ ਪੱਲੇ ਪਾਏ। ਅਗਮ ਅਗੋਚਰ ਲਖਿਆ ਨਾ ਜਾਏ, ਗੁਰ ਕੈ ਸ਼ਬਦ ਹਰ ਰਿਹਾ ਸਮਾਏ। ਕਹਿੰਦੇ ਉਹ ਪਰਮੇਸ਼ਰ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਪਰ ਅਸੀਂ ਉਸ ਦੀ ਕੀਮਤ ਨਹੀਂ ਜਾਣ ਸਕਦੇ। ਅਸੀਂ ਉਹ ਕਿੱਡਾ ਵੱਡਾ ਇਹ ਨਹੀਂ ਜਾਣ ਸਕਦੇ, ਉਹਦੇ ਗੁਣ ਸਾਰੇ ਨਹੀਂ ਜਾਣ ਸਕਦੇ। ਆਪਣੇ ਵੱਲੋਂ ਆਪਣੇ ਉੱਦਮ ਦੇ ਨਾਲ ਜੀਵ ਉਹਦਾ ਨਾਮ ਜਪਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ। ਪਰ ਕਹਿੰਦੇ ਇਹ ਜਿਹੜੀ ਦਾਤ ਆ ਨਾਮ ਦੀ, ਇਹ ਉਹਨੂੰ ਹੀ ਮਿਲਦੀ ਆ ਜਿਸ ਨੂੰ ਪਰਮੇਸ਼ਰ ਆਪ ਦੇਵੇ। ਉਹ ਸਾਡੀ ਪਹੁੰਚ ਤੋਂ ਪਾਰ ਹੈ, ਅਸੀਂ ਉਸ ਨੂੰ ਦੇਖ ਨਹੀਂ ਸਕਦੇ। ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਨੂੰ ਇਹ ਸਮਝ ਲੱਗਦੀ ਆ, ਇਹ ਬੁੱਝ ਹੁੰਦਾ ਕਿ ਉਹ ਹਰ ਇੱਕ ਜਗ੍ਹਾ ਤੇ ਵਿਆਪਕ ਹੈ।
ਮੰਗਲ ਮਾਇਆ ਮੋਹ ਉਪਾਇਆ, ਆਪੇ ਸਿਰ ਸਿਰ ਧੰਦੈ ਲਾਇਆ। ਆਪ ਬੁਝਾਏ ਸੋਈ ਬੂਝੈ, ਗੁਰ ਕੈ ਸ਼ਬਦ ਦਰ ਘਰ ਸੂਝੈ। ਪ੍ਰੇਮ ਭਗਤ ਕਰੇ ਲਿਵ ਲਾਏ, ਹਉਮੈ ਮਮਤਾ ਸ਼ਬਦ ਜਲਾਏ। ਵਾਹਿਗੁਰੂ ਜੀ। ਕਹਿੰਦੇ ਉਸ ਪਰਮੇਸ਼ਰ ਨੇ ਹੀ ਮਾਇਆ ਦਾ ਮੋਹ ਹੈ ਜਿਹੜਾ ਇਹ ਜਗਤ ਵਿੱਚ ਪਾਇਆ ਹੈ, ਆਪ ਹੀ ਸੰਸਾਰ ਨੂੰ ਅਲੱਗ-ਅਲੱਗ ਧੰਦਿਆਂ 'ਚ ਲਾਇਆ ਹੈ। ਜਿਹੜੀ ਇਸ ਜਗਤ ਦੀ ਜਿਹੜੀ ਖੇਡ ਆ, ਇਹ ਕਹਿੰਦੇ ਪਰਮੇਸ਼ਰ ਦੀ ਉਹੀ ਬੁੱਝ ਸਕਦਾ ਜਿਹਨੂੰ ਪਰਮੇਸ਼ਰ ਆਪ ਬੁਝਾਵੇ। ਗੁਰੂ ਦੇ ਸ਼ਬਦ ਦੇ ਰਾਹੀਂ ਪਰਮੇਸ਼ਰ ਦੇ ਦਰ ਘਰ ਦੀ ਸਮਝ ਲੱਗਦੀ ਆ। ਇਹ ਉਹਨਾਂ ਨੂੰ ਲੱਗਦੀ ਆ ਜਿਹੜੇ ਪ੍ਰੇਮਾ ਭਗਤੀ ਵਿੱਚ ਪਰਮੇਸ਼ਰ ਵਿੱਚ ਲੀਨ ਹੋਏ ਰਹਿੰਦੇ ਨੇ, ਉਹਦੀ ਭਗਤੀ ਕਰਦੇ ਨੇ, ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ। ਉਹ ਗੁਰੂ ਦੇ ਸ਼ਬਦ ਦੇ ਰਾਹੀਂ ਆਪਣੇ ਅੰਦਰੋਂ ਹਉਮੈ, ਮਮਤਾ ਸਭ ਕੁਝ ਖਤਮ ਕਰ ਲੈਂਦੇ ਨੇ। ਬੁੱਧਵਾਰ ਆਪੇ ਬੁੱਧ ਸਾਰ, ਗੁਰਮੁਖ ਕਰਨੀ ਸ਼ਬਦ ਵਿਚਾਰ। ਕਹਿੰਦੇ ਜੀਵਾਂ ਨੂੰ ਚੰਗੀ ਮੱਤ ਵੀ ਪਰਮੇਸ਼ਰ ਆਪ ਹੀ ਦਿੰਦਾ। ਫਿਰ ਉਹ ਗੁਰੂ ਦੇ ਸਨਮੁਖ ਹੋ ਕੇ ਸ਼ਬਦ ਦੀ ਵਿਚਾਰ ਕਰਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ। ਨਾਮ ਰਤੇ ਮਨ ਨਿਰਮਲ ਹੋਏ, ਹਰ ਗੁਣ ਗਾਵੈ ਹਉਮੈ ਮਲ ਖੋਏ। ਜਿਹੜੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹਨਾਂ ਦਾ ਮਨ ਵਿਕਾਰਾਂ ਵੱਲੋਂ ਪਵਿੱਤਰ ਹੋ ਜਾਂਦਾ। ਪਰਮੇਸ਼ਰ ਦੇ ਗੁਣ ਗਾਇਆਂ ਅੰਦਰੋਂ ਹਉਮੈ ਦੀ ਮੈਲ ਖਤਮ ਹੋ ਜਾਂਦੀ ਆ। ਦਰ ਸੱਚੈ ਸਦ ਸੋਭਾ ਪਾਏ, ਨਾਮ ਰਤੇ ਗੁਰ ਸ਼ਬਦ ਸੁਹਾਏ। ਜਿਹੜੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਜਾਂਦੇ ਨੇ, ਗੁਰੂ ਦੇ ਸ਼ਬਦ ਰਾਹੀਂ ਜਿਨ੍ਹਾਂ ਦਾ ਜੀਵਨ ਸੋਹਣਾ ਬਣ ਜਾਂਦਾ, ਉਹ ਸੱਚੇ ਦੇ ਦਰ ਤੇ ਹਮੇਸ਼ਾ ਵਡਿਆਈ ਪਾਉਂਦੇ ਨੇ। ਲਾਹਾ ਨਾਮ ਪਾਏ ਗੁਰਦੁਆਰ, ਆਪੇ ਦੇਵੈ ਦੇਵਨਹਾਰ। ਕਹਿੰਦੇ ਗੁਰੂ ਦੇ ਦਰ ਤੇ ਗਿਆਂ ਹੀ ਪਰਮੇਸ਼ਰ ਦੇ ਨਾਮ ਰੂਪੀ ਲਾਭ ਵਾਲਾ ਪਦਾਰਥ ਮਿਲਦਾ ਹੈ, ਪਰ ਦਿੰਦਾ ਪਰਮੇਸ਼ਰ ਆਪ ਹੀ ਹੈ। ਜੋ ਦੇਵੈ ਤਿਸ ਕੋ ਬਲ ਜਾਈਐ, ਗੁਰ ਪ੍ਰਸਾਦੀ ਆਪ ਗਵਾਈਐ। ਉਹ ਪਰਮੇਸ਼ਰ ਜੋ ਸਾਨੂੰ ਨਾਮ ਦੀ ਦਾਤ ਦਿੰਦਾ ਹੈ, ਕਹਿੰਦੇ ਅਸੀਂ ਉਹ ਤੋਂ ਬਲਿਹਾਰੇ ਜਾਈਏ। ਗੁਰੂ ਦੀ ਕਿਰਪਾ ਰਾਹੀਂ ਜੀਵ ਆਪਣੇ ਅੰਦਰੋਂ ਅਪਣੱਤ, ਆਪਾ ਭਾਵ, ਹਉਮੈ ਖਤਮ ਕਰ ਲੈਂਦੇ ਨੇ। ਨਾਨਕ ਨਾਮ ਰੱਖੋ ਉਰ ਧਾਰ, ਦੇਵਨ ਹਾਰੇ ਕੋ ਜੈਕਾਰ।
ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਨਾਮ ਸਦਾ ਹੀ ਆਪਣੇ ਹਿਰਦੇ ਵਿੱਚ ਵਸਾ ਕੇ ਰੱਖੋ। ਉਹ ਪਰਮੇਸ਼ਰ ਜੋ ਸਾਨੂੰ ਆਪਣੇ ਨਾਮ ਦੀ ਦਾਤ ਦਿੰਦਾ, ਸਾਰੀਆਂ ਦਾਤਾਂ ਦਿੰਦਾ, ਉਹਦੀ ਸਦਾ ਹੀ ਜੈਕਾਰ ਕਰੀਏ, ਸਦਾ ਹੀ ਉਹਨੂੰ ਨਮਸਕਾਰ ਕਰੀਏ। ਵੀਰਵਾਰ ਵੀਰ ਭਰਮ ਭੁਲਾਏ, ਪ੍ਰੇਤ ਭੂਤ ਸਭ ਦੂਜੈ ਲਾਏ। ਕਹਿੰਦੇ ਜਿਨ੍ਹਾਂ ਨੂੰ ਕੁਰਾਹੇ ਪਾਇਆ ਭਰਮਾਂ ਵਿੱਚ, ਉਹ ਵੀ ਪਰਮੇਸ਼ਰ ਨੇ ਪਾਇਆ। ਜਿਹੜੇ ਪ੍ਰੇਤ ਭੂਤ ਇਹ ਵੀ ਸਾਰੇ ਮਾਇਆ ਵੱਲ ਲਾਏ ਹੋਏ ਨੇ। ਆਪ ਉਪਾਏ ਕਰ ਵੇਖੈ ਵੇਕਾ, ਸਭਨਾ ਕਰਤੇ ਤੇਰੀ ਟੇਕਾ। ਕਹਿੰਦੇ ਪਰਮੇਸ਼ਰ ਨੇ ਆਪ ਹੀ ਅਲੱਗ-ਅਲੱਗ ਰੰਗਾਂ ਦੀ ਦੁਨੀਆ ਬਣਾਈ ਆ, ਜੀਵ ਪੈਦਾ ਕੀਤੇ ਨੇ, ਪਰ ਕਹਿੰਦੇ ਹੇ ਕਰਤੇ, ਸਾਰਿਆਂ ਨੂੰ ਤੇਰਾ ਹੀ ਆਸਰਾ ਹੈ। ਜੀ ਜੰਤ ਤੇਰੀ ਸਰਣਾਈ, ਸੋ ਮਿਲੈ ਜਿਸ ਲਹਿ ਮਿਲਾਈ। ਕਹਿੰਦੇ ਹੇ ਪਰਮੇਸ਼ਰ ਜੀ, ਸਾਰੇ ਜੀ ਜੰਤ ਤੇਰੀ ਸ਼ਰਨ ਚ ਆਉਂਦੇ ਨੇ, ਪਰ ਤੂੰ ਜਿਹਨੂੰ ਮਿਲਾਏ ਉਹਦੇ ਨਾਲ ਹੀ ਤੇਰਾ, ਜਿਹਨੂੰ ਆਪ ਮਿਲਾਏ ਉਹਦਾ ਹੀ ਤੇਰੇ ਨਾਲ ਮੇਲ ਹੋ ਸਕਦਾ। ਇਹ ਜੀਵ ਦੇ ਆਪਣੇ ਉੱਦਮ ਨਾਲ ਨਹੀਂ, ਜਿਹਨੂੰ ਤੂੰ ਆਪ ਆਪਣੇ ਨਾਲ ਮੇਲੇ ਉਹੀ ਤੇਰੇ ਨਾਲ ਮਿਲ ਸਕਦਾ। ਸ਼ੁੱਕਰਵਾਰ ਪ੍ਰਭ ਰਿਹਾ ਸਮਾਈ, ਆਪ ਉਪਾਏ ਸਭ ਕੀਮਤ ਪਾਈ। ਪਰਮੇਸ਼ਰ ਕਹਿੰਦੇ ਹਰ ਇੱਕ ਜਗ੍ਹਾ ਤੇ ਵਿਆਪਕ ਆ, ਉਸਨੇ ਆਪ ਸ੍ਰਿਸ਼ਟੀ ਪੈਦਾ ਕੀਤੀ ਆ ਤੇ ਇਹਦੀ ਕਦਰ ਵੀ ਆਪ ਹੀ ਜਾਣਦਾ। ਗੁਰਮੁਖ ਹੋਵੈ ਸੋ ਕਰੈ ਵਿਚਾਰ, ਸੱਚ ਸੰਜਮ ਕਰਨੀ ਹੈ ਕਾਰ। ਜੋ ਜੀਵ ਕਹਿੰਦੇ ਗੁਰੂ ਦੇ ਸਨਮੁਖ ਹੁੰਦੇ ਨੇ, ਉਹ ਇਸ ਗੱਲ ਦੀ ਵਿਚਾਰ ਕਰਦੇ ਨੇ ਕਿ ਜੀਵਨ ਦੇ ਵਿੱਚ ਸ੍ਰੇਸ਼ਟ ਕਾਰ ਹੈ ਪਰਮੇਸ਼ਰ ਦਾ ਨਾਮ ਜਪਣਾ, ਸੰਜਮ ਰੱਖਣਾ ਵਿਕਾਰਾਂ ਵੱਲੋਂ, ਇਹ ਸ੍ਰੇਸ਼ਟ ਕਾਰ ਹੈ ਕਰਨੀ। ਵਰਤ ਨੇਮ ਨਿੱਤਾ ਪ੍ਰਤ ਪੂਜਾ, ਬਿਨ ਬੂਝੇ ਸਭ ਭਾਉ ਹੈ ਦੂਜਾ। ਜਿਹੜੇ ਜੀਵ ਕਹਿੰਦੇ ਕਰਮ ਕਾਂਡਾਂ ਵਿੱਚ ਵਰਤ ਵਗੈਰਾ ਰੱਖਦੇ ਨੇ, ਨਿੱਤਾ ਨੇਮ ਦੀ ਪੂਜਾ ਕਰਦੇ ਨੇ, ਪਰ ਪਰਮੇਸ਼ਰ ਦਾ ਨਾਮ ਨਹੀਂ ਜਪਦੇ, ਉਹ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਹੋਰ ਦੂਜੇ ਪ੍ਰੇਮ ਵਿੱਚ ਹੀ ਲੱਗੇ ਹੋਏ ਨੇ। ਉਹਨਾਂ ਨੂੰ ਪਰਮੇਸ਼ਰ ਦੇ ਬਾਰੇ ਸਮਝ ਨਹੀਂ ਪੈਂਦੀ, ਜੀਵਨ ਦੀ ਅਸਲੀਅਤ ਨੂੰ ਸਮਝਦੇ ਨਹੀਂਗੇ ਕਿ ਪਰਮੇਸ਼ਰ ਨੇ ਜੀਵਨ ਦੀ ਖੇਡ ਕੀ ਬਣਾਈ ਹੈ। ਸ਼ਨਿਚਰਵਾਰ ਸੌਣ ਸਾਸਤ ਵਿਚਾਰ, ਹਉਮੈ ਮੇਰਾ ਭਰਮੈ ਸੰਸਾਰ।
ਇੱਕ ਸ਼ਾਸਤਰ ਹੈ ਸੌਣ, ਕਹਿੰਦੇ ਜਿਸ ਤਰ੍ਹਾਂ ਸਾਰੇ ਜੀਵ ਜਿਹੜੇ ਸ਼ਾਸਤਰਾਂ ਦੀ ਉਹ ਵਿਚਾਰ ਕਰਦੇ ਨੇ, ਇਹਨਾਂ ਦੀ ਵਿਚਾਰ ਕਰਕੇ ਹਉਮੈ ਆ ਜਾਂਦਾ ਉਹਨਾਂ ਵਿੱਚ ਵੀ ਸਾਨੂੰ ਪਤਾ ਨਹੀਂ ਕੀ ਗਿਆਨ ਹੋ ਗਿਆ। ਇਹਦੇ ਰਾਹੀਂ ਉਹ ਸੰਸਾਰ ਵਿੱਚ ਭਟਕਦੇ ਨੇ, ਪਰਮੇਸ਼ਰ ਨੂੰ ਪਾ ਨਹੀਂ ਸਕਦੇ। ਮਨਮੁਖ ਅੰਧਾ ਦੂਜੈ ਪਾਏ, ਜਮ ਦਰ ਬਾਧਾ ਚੋਟਾਂ ਖਾਏ। ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਜੀਵ ਨੇ, ਪਾਤਸ਼ਾਹ ਕਹਿੰਦੇ, ਉਹ ਕਹਿੰਦੇ ਦੂਜੇ ਪਾਏ, ਮਾਇਆ ਦੇ ਪਿਆਰ ਵਿੱਚ ਨੇ, ਫਿਰ ਉਹਨਾਂ ਨੂੰ ਜਮਾਂ ਦੀਆਂ ਫਾਹੀਆਂ ਸਹਿਣੀਆਂ ਪੈਂਦੀਆਂ ਨੇ। ਗੁਰ ਪ੍ਰਸਾਦੀ ਸਦਾ ਸੁਖ ਪਾਏ, ਸੱਚ ਕਰਨੀ ਸਾਚ ਲਿਵ ਲਾਏ। ਜਿਹੜੇ ਜੀਵ ਕਹਿੰਦੇ ਗੁਰੂ ਦੀ ਕਿਰਪਾ ਰਾਹੀਂ ਸੱਚੀ ਕਾਰ ਕਮਾਉਂਦੇ ਨੇ, ਪਰਮੇਸ਼ਰ ਦਾ ਨਾਮ ਜਪਦੇ ਨੇ, ਪਰਮੇਸ਼ਰ ਵਿੱਚ ਲੀਨ ਹੋਏ ਰਹਿੰਦੇ ਨੇ, ਉਹ ਸਦਾ ਹੀ ਸੁੱਖ ਪਾਉਂਦੇ ਨੇ। ਸਤਿਗੁਰ ਸੇਵੈ ਸੇ ਵਡਭਾਗੀ, ਹਉਮੈ ਮਾਰ ਸੱਚ ਲਿਵ ਲਾਗੀ। ਜੋ ਕਹਿੰਦੇ ਵੱਡੇ ਭਾਗਾਂ ਵਾਲੇ ਨੇ, ਉਹ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ, ਆਪਣੇ ਅੰਦਰੋਂ ਉਹਨਾਂ ਦੇ ਹਉਮੈ ਖਤਮ ਹੋ ਜਾਂਦੀ ਆ, ਸੱਚੇ ਪਰਮੇਸ਼ਰ ਵਿੱਚ ਉਹਨਾਂ ਦੀ ਲਿਵ ਜੁੜ ਜਾਂਦੀ ਆ। ਤੇਰੇ ਰੰਗ ਰਾਤੇ ਸਹਿਜ ਸੁਭਾਏ, ਤੂੰ ਸੁਖ ਦਾਤਾ ਲਹੇ ਮਿਲਾਏ। ਜਿਹੜੇ ਕਹਿੰਦੇ ਪਰਮੇਸ਼ਰ ਜੀ ਤੇਰੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਨੇ, ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ ਤੇ ਤੂੰ ਸੁੱਖਾਂ ਦਾ ਦਾਤਾ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ। ਏਕਸ ਤੇ ਦੂਜਾ ਨਾਹੀ ਕੋਏ, ਗੁਰਮੁਖ ਬੂਝੈ ਸੋਝੀ ਹੋਏ। ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਕਿ ਇਸ ਸੰਸਾਰ ਵਿੱਚ ਉਸ ਪਰਮੇਸ਼ਰ ਤੋਂ ਬਿਨਾਂ ਦੂਜਾ ਨਹੀਂ ਕੋਈ, ਕਿਉਂਕਿ ਹਰ ਇੱਕ ਵਿੱਚ ਉਹਦੀ ਆਪਣੀ ਜੋਤ ਹੈ। 15 ਥਿਤੀ ਤੈ ਸਤ ਵਾਰ, ਮਹਾਰੁਤੀ ਆਵੈ ਵਾਰੋ ਵਾਰ। 15 ਥਿਤੀ ਤੈ ਸਤ ਵਾਰ, ਮਹਾਰੁਤੀ ਆਵੈ ਵਾਰ ਵਾਰ। ਕਹਿੰਦੇ ਜਿਵੇਂ 15 ਥਿੱਤਾਂ ਨੇ, 7 ਵਾਰ ਨੇ, ਇਸ ਤਰ੍ਹਾਂ ਹੀ ਮਹੀਨੇ, ਰੁੱਤਾਂ, ਇਹ ਕਹਿੰਦੇ ਵਾਰੋ ਵਾਰ ਆਉਂਦੀਆਂ ਜਾਂਦੀਆਂ ਨੇ। ਦਿਨਸ ਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ।
ਇਸ ਤਰ੍ਹਾਂ ਹੀ ਕਹਿੰਦੇ ਦਿਨ ਰਾਤ ਸੰਸਾਰ, ਜਿਵੇਂ ਦਿਨ ਤੇ ਰਾਤ ਆਉਂਦਾ, ਇਸ ਤਰ੍ਹਾਂ ਹੀ ਸੰਸਾਰ ਚੱਲ ਰਿਹਾ ਕਿ ਸੰਸਾਰ ਵਿੱਚ ਪਰਮੇਸ਼ਰ ਨੇ ਆਵਾਗੌਣ ਬਣਾਇਆ। ਜੀਵ ਜੰਮਦੇ ਨੇ, ਮਰਦੇ ਨੇ। ਜਿਵੇਂ ਥਿੱਤਾਂ ਆਉਂਦੀਆਂ ਨੇ, ਵਾਰ ਆਉਂਦੇ ਨੇ, ਰੁੱਤਾਂ ਆਉਂਦੀਆਂ ਨੇ, ਮਹੀਨੇ ਆਉਂਦੇ ਨੇ, ਦਿਨ ਰਾਤ, ਇਸ ਤਰ੍ਹਾਂ ਹੀ ਜੀਵ ਜੰਮਦੇ ਮਰਦੇ ਨੇ, ਵਾਰੋ ਵਾਰ ਆਉਂਦੇ ਨੇ। ਨਿਹਚਲ ਸਾਚ ਰਿਹਾ ਕਲ ਧਾਰ, ਨਾਨਕ ਗੁਰਮੁਖ ਬੂਝੈ ਕੋ ਸ਼ਬਦ ਵਿਚਾਰ। ਕਹਿੰਦੇ ਇੱਕ ਚੀਜ਼ ਨਿਹਚਲ ਹੈ, ਅਟਲ ਹੈ, ਉਹ ਹੈ ਉਹ ਪਰਮੇਸ਼ਰ, ਜਿਹਨੇ ਆਪਣੀ ਸੱਤਿਆ ਸਾਰੀ ਸੰਸਾਰ ਦੇ ਵਿੱਚ ਧਾਰੀ ਹੋਈ ਹੈ, ਰੱਖੀ ਹੋਈ ਆ। ਉਹ ਪਰਮੇਸ਼ਰ ਇਕੱਲਾ ਅਟਲ ਹੈ, ਸਦਾ ਦੇ ਰਹਿਣ ਵਾਲਾ, ਬਾਕੀ ਸੰਸਾਰ ਆਵਾਗੌਣ 'ਚ ਹੈ। ਇਸ ਗੱਲ ਦੀ ਸਮਝ ਕਿਹਨੂੰ ਪੈਂਦੀ ਹੈ? ਨਾਨਕ ਜੀ ਕਹਿੰਦੇ ਜੋ ਗੁਰੂ ਦੇ ਸਨਮੁਖ ਹੋ ਕੇ ਸ਼ਬਦ ਦੀ ਵਿਚਾਰ ਕਰਦੇ ਨੇ। ਸ਼ਬਦ, ਨਾਮ, ਉਹਦਾ ਨਾਮ ਸਭ ਇੱਕੋ ਗੱਲਾਂ ਨੇ। ਜਿਹੜੇ ਉਹਦਾ ਨਾਮ ਜਪਦੇ ਨੇ, ਜਿਹੜੇ ਉਹਦੇ ਨਾਲ ਇੱਕਮਿੱਕ ਹੋ ਜਾਂਦੇ ਨੇ, ਉਹਨਾਂ ਨੂੰ ਫਿਰ ਪਰਮੇਸ਼ਰ ਦੀ ਇਹ ਖੇਡ ਸਮਝ ਪੈ ਜਾਂਦੀ ਆ ਕਿ ਸੰਸਾਰ ਹੈ ਕੀ ਆ। ਹਾਂਜੀ ਸੰਗਤ ਜੀ, ਐਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।